ਮੈਨੂੰ ਨਹੀਂ ਮੰਮੀ ਪਤਾ ਹੈਗਾ।
ਤੇਰੇ ਕਰਕੇ ਨਾ ਮੈਨੂੰ ਪੁੱਛਣੋਂ ਵੀ ਗਿਆ ਵਾ। ਅੱਗੇ ਜਿੱਥੇ ਵੀ ਜਾਂਦਾ ਹੁੰਦਾ ਸੀ ਨਾ, ਮੈਨੂੰ ਪੁੱਛ ਕੇ ਜਾਂਦਾ ਹੁੰਦਾ ਸੀ ਵੀ ਮੰਮੀ ਮੈਂ ਚੱਲਿਆ ਵਾਂ। ਓਨਾ ਹੀ ਟਾਈਮ ਉਹਨੇ ਦੱਸਣਾ, ਜਿਹੜੇ ਟਾਈਮ ਜਾਣਾ ਨਾ, ਉਸੇ ਟਾਈਮ ਹੀ ਆ ਜਾਣਾ। ਬਸ ਹੁਣ ਮੈਨੂੰ ਤਾਂ ਕਿਤੇ ਪੁੱਛਦਾ ਹੀ ਨਹੀਂ।
ਪਤਾ ਨਹੀਂ ਕੀ ਗੱਲ ਆ, ਚਾਣਚੱਕ ਹੀ ਆ ਗਿਆ। ਅੱਗੇ ਆਉਣਾ ਹੋਏ ਤੇ ਪਹਿਲਾਂ ਦੱਸ ਦਿੰਦੇ ਹੁੰਦੇ ਵੀ ਅਸੀਂ ਆਉਣਾ ਵਾ।
ਤੇ ਪਰ ਇੱਕ ਗੱਲ ਦੱਸਾਂ ਪਿੰਦਰ, ਭੂਆ ਤੇਰੀ ਨੇ ਖੁਸ਼ ਬੜਾ ਹੋਣਾ ਈ ਓ।
ਤੇ ਜਦ ਮੈਂ ਕਿਹਾ ਵੀ ਚੱਲ ਦੋਵੇਂ ਬੰਨੇ ਰਹਿ ਰਹਿ ਜੇ, ਹੋ ਸਕਦਾ ਤੁਹਾਡੀ ਭੂਆ ਵੀ ਮਿਲਣ ਵਰਤਣ ਡੈ ਪਏ ਸਾਡੇ ਨਾਲ।
ਬਣ ਹੀ ਗਈ ਏ। ਚੱਲ, ਸਗੋਂ ਟਾਈਮ ਨਾਲ ਬਣ ਗਈ ਏ, ਹੁਣ ਦਾ ਵੀ ਸਰ ਜਾਣਾ ਵਾ ਤੇ ਰਾਤ ਦਾ ਵੀ ਸਰ ਹੀ ਜਾਣਾ ਵਾ। ਹੁਣ ਦੋ ਕੁ ਭਾਂਡੇ ਧੋ ਲੈਣੀ ਆ।
ਨਵ, ਇੱਧਰ ਆ ਹਾਂ, ਮੈਨੂੰ ਫੋਨ ਲਾ ਕੇ ਦੇ, ਮੈਂ ਪੁੱਛਾਂ ਵੀ ਕਿੱਥੇ ਐ।
ਮੰਮੀ, ਮੈਂ ਫੋਨ ਲਾਇਆ ਸੀ ਉਹਨਾਂ ਨੂੰ ਤੇ ਫੋਨ ਉਹਨਾਂ ਦਾ ਲੱਗਣ ਹੀ ਨਹੀਂ ਡਿਆ।
ਕਿਉਂ, ਲੱਗਣ ਕਿਉਂ ਨਹੀਂ ਡਿਆ ਹੈਗਾ? ਤੂੰ ਫੇਰ ਦੂਜੀ ਵਾਰੀ ਲਾ ਕੇ ਵੇਖ ਲੈਣਾ ਸੀ।
ਮੰਮੀ, ਦੂਜੀ ਵਾਰੀ ਕੀ ਲਾਉਣਾ, ਫੋਨ ਔਨ ਹੀ ਬੰਦ ਡਿਆ ਵਾ ਤੇ ਲਾਵਾਂ ਦੱਸੋ ਕਿੱਦਾਂ?
ਲੈ, ਹੱਦ ਹੋ ਗਈ ਉਹਦੇ ਵਾਲੀ। ਹੁਣ ਮੈਂ ਹਾਰ ਕੇ ਗਈ ਆਂ ਹਵੇਲੀ ਦੇ ਵਿੱਚ, ਪੱਠੇ ਪਾ ਕੇ ਆਈ ਆਂ, ਉਹ ਬੇਜ਼ਬਾਨਾਂ ਸਵੇਰ ਦੀਆਂ ਭੁੱਖੀਆਂ ਬੱਝੀਆਂ ਸਨ। ਜੇ ਉਹਨਾਂ ਖਾਣਾ ਨਹੀਂ ਤੇ ਰਾਤ ਨੂੰ ਚੋਣਾ ਕਿੱਥੋਂ ਐ?
ਮੰਮੀ, ਤੁਸੀਂ ਨਾ ਜਾਂਦੇ, ਆਪੇ ਆਣਗੇ ਤੇ ਉਹਨਾਂ ਨੇ ਬੰਨ੍ਹ ਲੈਣੀਆਂ ਸੀ ਪੱਠਿਆਂ ਤੇ।
ਤੇ ਉਹਨੇ ਹੁਣ ਮੈਨੂੰ ਕੀ ਪਤਾ ਕਦੋਂ ਆਉਣਾ ਤੇ ਕਦੋਂ ਨਹੀਂ ਆਉਣਾ ਹੈਗਾ, ਤੇ ਰਾਤ ਨੂੰ ਚੋਣਾ ਕੀ ਸੀ ਉਹਨਾਂ ਦੇ ਥੱਲਿਓਂ? ਆ ਲੈਣ ਦੇ ਉਹਨੂੰ ਇੱਕ ਵਾਰੀ।
ਚੱਲ ਮੰਮੀ, ਕੋਈ ਗੱਲ ਨਹੀਂ, ਐਵੇਂ ਇੰਨੇ ਗੁੱਸੇ 'ਚ ਕਿਉਂ ਆਉਂਦੇ ਹੋ ਤੁਸੀਂ?
ਗੁੱਸੇ 'ਚ ਤੇ ਆਉਣਾ ਪੈਂਦਾ ਵਾ, ਜਾਂ ਫਿਰ ਧੀ ਪੁੱਤਰ ਦੱਸ ਕੇ ਜਾਵੇ। ਇਹ ਥੋੜੀ ਗੱਲ ਆ ਵੀ ਜਿਉਂ ਸਵੇਰ ਦਾ ਨਿਕਲਿਆ ਵਾ, ਕਿੱਥੇ ਟਾਈਮ ਆ ਗਿਆ ਤੇ ਅਜੇ ਤੱਕ ਉਹਨੇ ਘਰ ਨਹੀਂ ਕਿਤੇ ਪੈਰ ਪਾਇਆ ਹੈਗਾ।
ਚਲੋ ਮੰਮੀ, ਐਵੇਂ ਇੰਨਾ ਗੁੱਸਾ ਨਾ ਕਰੀ ਜਾਓ, ਰੋਟੀ ਬਣ ਗਈ ਤੇ ਮੈਂ ਤੁਹਾਡੇ ਵਾਸਤੇ ਲਿਆਉਣੀ ਆ ਤੇ ਖਾ ਲਓ।
ਮੇਰੇ ਲਈ ਨਾ ਰੋਟੀ ਲਿਆਈਂ, ਮੈਨੂੰ ਨਹੀਂ ਭੁੱਖ ਹੈਗੀ। ਜਦੋਂ ਮੈਨੂੰ ਭੁੱਖ ਲੱਗੇ ਮੈਂ ਆਪੇ ਖਾ ਲਾਂਗੀ, ਮੇਰੇ ਹੱਥ ਹੈਗੇ ਨੇ ਨਾਲ।
ਮੰਮੀ, ਰੋਟੀ ਤੇ ਕਾਹਦਾ ਗੁੱਸਾ? ਐਵੇਂ ਤੁਸੀਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨਾ ਸੜੂ ਭੁੱਜੂ ਕਰਦੇ ਰਹਿੰਦੇ ਹੁੰਦੇ ਹੋ। ਨਾ ਤੁਸੀਂ ਆਪ ਚੱਜ ਸਵਾਦ ਨਾਲ ਰਹਿਣਾ ਹੁੰਦਾ ਘਰ ਵਿੱਚ, ਨਾ ਕਿਸੇ ਨੂੰ ਰਹਿਣ ਦੇਣਾ ਵਾ।
ਕਿਸੇ ਨੂੰ ਮੈਂ ਕਿਉਂ ਨਹੀਂ ਰਹਿਣ ਦਿੰਦੀ? ਤੈਨੂੰ ਮੈਂ ਕੀ ਆਖਣ ਡਈ ਆ? ਗੁੱਸਾ ਤੇ ਮੈਨੂੰ ਉਹਦਾ ਤੇ ਆਉਣ ਡਿਆ ਵਾ, ਅਵਾਰਾ ਹੀ ਹੋ ਗਿਆ ਵਾ। ਜਿੱਦਣ ਦੀ ਤੂੰ ਆਈ ਹੈ ਨਾ, ਪਤਾ ਨਹੀਂ ਉਹਨੂੰ ਹੋ ਹੀ ਕੀ ਗਿਆ ਵਾ, ਬਿਨਾਂ ਪੁੱਛਿਆਂ ਤੋਂ ਤੁਰਿਆ ਰਹਿੰਦਾ ਵਾ ਕਿਤੇ ਨਾ ਕਿਤੇ।
ਨਾਲੇ ਤੁਸੀਂ ਕਹਿੰਦੇ ਮੈਂ ਤੈਨੂੰ ਕੁਝ ਕਹਿ ਨਹੀਂ ਡਈ, ਤੇ ਸਵੇਰ ਦੇ ਤੁਸੀਂ ਕੋਸੀ ਵੀ ਮੈਨੂੰ ਜਾਂਦੇ ਹੋ ਕਿ ਤੇਰੇ ਕਰਕੇ ਅਵਾਰਾ ਹੋ ਗਿਆ, ਜਦੋਂ ਦੀ ਤੂੰ ਆਈ ਮੈਨੂੰ ਪੁੱਛਦਾ ਨਹੀਂ। ਮੈਂ ਉਹਨੂੰ ਕੀ ਕਹਿੰਦੀ ਆ?
ਤੇ ਫਿਰ ਮੈਨੂੰ ਸਮਝ ਨਹੀਂ ਆਉਣ ਡਈ ਵੀ ਕਰਨ ਕੀ ਡਿਆ ਏ।
ਤੇ ਮੈਨੂੰ ਆਪ ਨਹੀਂ ਪਤਾ, ਮੈਂ ਤੁਹਾਨੂੰ ਕੀ ਦੱਸਾਂ? ਜੇ ਮੈਨੂੰ ਪਤਾ ਹੁੰਦਾ ਤੇ ਮੈਂ ਦੱਸ ਦਿੰਦੀ।
ਆ ਲੈਣ ਦੇ ਉਹਨੂੰ
ਆਪਣੀ ਗੱਲ ਪਵਾਉਣਾ ਸੀ। ਨਹੀਂ ਖਾਣੀ ਤੇ ਨਾ ਖਾਣ, ਮੈਂ ਤੇ ਖਾਵਾਂ, ਪਰ ਓਦਾਂ ਨਾ ਇਹਨਾਂ ਨੇ ਵੀ ਵਾਹਵਾ ਹੀ ਟਾਈਮ ਲਾਤਾ ਵਾ। ਤੁਸੀਂ ਸਵੇਰ ਦੇ ਗਏ ਹੋ, ਬੰਦਾ ਗੱਲ ਕਰਕੇ ਤੇ ਟਾਈਮ ਨਾਲ ਆਪਣੇ ਘਰ ਆਉਣ ਵਾਲਾ ਬਣਦਾ ਵਾ। ਪਤਾ ਨਹੀਂ ਕਿੱਥੇ ਜਾ ਕੇ ਤੇ ਬਹਿ ਗਏ ਆ।
ਗੁਰਲੀਨ, ਆ ਭਾਂਡੇ ਲੈ ਜਾ ਆਣ ਕੇ।
ਨਿੱਕੀ ਕੁੜੀ ਨੂੰ ਪਾਤਾ ਸਕੂਲ ਕਿ ਨਹੀਂ ਅਜੇ?
ਨਹੀਂ ਪਿੰਦਰ, ਐਰਕਾਂ ਹੀ ਕਰਾਉਣੀ ਐਡਮਿਸ਼ਨ।
ਅੱਛਾ।
ਹਾਂ।
ਕਰਾ ਹੁਣ, ਚੱਲ ਹੋਣ ਡਈਆਂ ਨੇ।
ਗੁਰਲੀਨ ਤੇ ਆਂਦੀ ਸੀ ਵੀ ਅਜੇ ਨਾ, ਅਗਲੇ ਸਾਲ ਕਰਾਈਏ।
ਉਹ ਨਹੀਂ ਨਹੀਂ, ਕਰਾ ਦੇ ਹੁਣ।
ਉਹ ਮੈਂ ਨਾਲੇ ਬੱਚੇ ਨੂੰ ਚਲੋ ਪਹਿਲੇ ਸਾਲ 'ਚ ਬਹਿਣ ਖਲੋਣ ਦੀ ਜਾਚ ਅਜੇ ਇੰਨੀ ਬੜੀ ਹੈ।
ਤੇ ਨਾਲੇ ਸੱਚ ਕਵਲ ਹੁਣਾਂ ਦਾ ਕਿੱਦਾਂ? ਮੇਰੇ ਕੋਲ ਤਾਂ ਟਾਈਮ ਨਹੀਂ ਲੱਗਾ ਯਾਰ, ਫੋਨ ਹੀ ਨਹੀਂ ਕੀਤਾ ਗਿਆ ਤੇ ਨਾ ਸਾਡੇ ਕੋਲ ਉੱਥੇ ਜਾਇਆ ਗਿਆ। ਤੈਨੂੰ ਪਤਾ ਸਾਡੀ ਮੰਮੀ ਜਿਹੜੀ ਹੈ ਨਾ, ਆ ਪੁੱਠੇ ਸਿੱਧੇ ਦਿਮਾਗ ਹੋਰ ਥਾਂ ਹੀ ਲਾਉਂਦੀ ਰਹਿੰਦੀ ਹੈ।
ਕਵਲ ਵੀ ਠੀਕ ਹੈ ਵਿਚਾਰੀ ਪਿੰਦਰ।
ਉਹ ਲਵ, ਕੀ ਗੱਲ?
ਉਹ ਚੱਲ ਛੱਡ ਪਿੰਦਰ, ਤੂੰ ਹੋਰ ਸੁਣਾ ਕਿੱਦਾਂ? ਠੀਕ ਹੀ ਆ, ਚਲੋ।
ਹਾਂ, ਤੂੰ ਗੱਲ ਠੀਕ ਜਿਹੀ ਨਹੀਂ ਕੀਤੀ ਵਿਚਾਰੀ ਕਰਕੇ। ਕੋਈ ਗੱਲਬਾਤ ਹੈ?
ਉਹ ਚੱਲ ਕੀ
ਲਵ, ਮੇਰੀ ਸੁਣ ਗੱਲ, ਜੇ ਕੋਈ ਹੈਗਾ ਐਵੇਂ ਛੁਪਾ ਨਾ ਤੂੰ, ਮੈਂ ਤੇਰਾ ਭਰਾ ਵਾਂ।
ਪਿੰਦਰ, ਚੱਲ ਤੂੰ ਕਿਹੜਾ ਕਿਸੇ ਨਾਲ ਗੱਲ ਕਰਨ ਲੱਗਾ ਯਾਰ। ਕਵਲ ਵੀ ਯਾਰ ਦੁਖੀ ਬੜੀ ਆ। ਸਾਨੂੰ ਤੇ ਆਪ ਬੜੀ ਟੈਨਸ਼ਨ ਦੇਂਦਾ, ਸਹੀ ਪੁੱਛੇ ਤੇ ਰੋਟੀ ਨਹੀਂ ਹਜਮ ਹੋਣ ਡਈ ਹੈਗੀ। ਹਰ ਵੇਲੇ ਧਿਆਨ ਉਧਰ ਰਹਿਣ ਡਿਆ ਕਵਲ ਵਾਲੇ ਪਾਸੇ।
ਯਾਰ, ਗੱਲ ਤੇ ਦੱਸ, ਅੱਗੇ ਥੋੜੀਆਂ ਪਰੇਸ਼ਾਨੀਆਂ ਨੇ।
ਗੱਲ ਯਾਰ ਹਜੇ ਮੈਨੂੰ ਵੀ ਸਹੀ ਪੁੱਛੇ ਤੇ ਪੂਰਾ ਨਹੀਂ ਉਹ ਪਤਾ। ਹੁਣ ਕਵਲ ਕੋਲ ਜਾਵਾਂਗੇ ਜਾਂ ਉਹ ਉੱਥੇ ਆਊਗੀ ਤੇ ਫਿਰ ਪਤਾ ਲੱਗਣਾ ਈ ਓ। ਹਜੇ ਤੇ ਫੋਨ ਤੇ ਉਹਨੇ ਰੋਂਦਿਆਂ ਬਸ ਫੋਨ ਕੀਤਾ ਸੀ ਇਹਨੂੰ ਗੁਰਲੀਨ ਨੂੰ, ਮੇਰੇ ਨਾਲ ਤੇ ਉਹ ਵੀ ਨਹੀਂ ਗੱਲ ਹੋਈ ਹੈਗੀ। ਤੇ ਆਂਦੀ ਵੀ ਮੈਨੂੰ ਤੰਗ ਬੜਾ ਕਰਦੇ ਆ। ਪਹਿਲਾਂ ਨਹੀਂ ਕੋਈ ਵੀ ਗੱਲ ਹੈਗੀ। ਜਦੋਂ ਦੇ ਭਾਜੀ ਗਏ ਆ ਨਾ, ਤੇ ਮਗਰੋਂ ਪਰਿਵਾਰ ਜਿਹੜਾ ਆਂਦੀ ਸਾਰਾ ਇਹਨਾਂ ਦਾ ਬਦਲ ਹੀ ਗਿਆ ਵੀ ਜਿੱਦਾਂ ਉਹ ਬੰਦੇ ਨਹੀਂ ਹੁੰਦੇ ਹੈਗੇ।
ਲਵ, ਇਹੋ ਜਿਹੀ ਕਿਹੜੀ ਗੱਲ ਹੋ ਗਈ? ਉਹ ਸਾਰੇ ਜੀ ਕਿੱਡੇ ਚੰਗੇ ਨੇ।
ਉਹ ਪਿੰਦਰ, ਕੀ ਦੱਸੀਏ ਤੈਨੂੰ, ਇਹ ਕਲਯੁੱਗ ਆ, ਦੁਨੀਆ ਦੇ ਵਿੱਚ ਨਾ ਬਾਹਰੋਂ ਤੇ ਹਰੇਕ ਕੋਈ ਜਿਹੜਾ ਚੰਗਾ ਤੇ ਮੂੰਹ ਦਾ ਮਿੱਠਾ ਹੀ ਆ, ਪਰ ਪਤਾ ਉਦੋਂ ਲੱਗਦਾ ਜਦੋਂ ਵਾਹ ਤੇ ਰਾਹ ਪਾਈਏ। ਪਤਾ ਨਹੀਂ ਇਨਸਾਨ ਕਿਹੜੀਆਂ ਘੁੰਡੀਆਂ ਘੜਦਾ ਤੇ ਦਿਲ 'ਚ ਉਹਦੇ ਕਿੰਨੀ ਮੈਲ ਹੁੰਦੀ ਆ, ਇਹ ਨਹੀਂ ਉਹ ਪਤਾ ਲੱਗਦਾ ਹੈਗਾ।
ਤੇ ਭਾਜੀ ਨਾਲ ਵੀ ਨਹੀਂ ਗੱਲ ਹੋਈ ਉਦਣ ਦੀ?
ਭਾਜੀ ਨਾਲ ਸਹੀ ਪੁੱਛੇ ਤੇ ਪਿੰਦਰ, ਮੈਂ ਤੇ ਕਰਨਾ ਚਾਹੁੰਦਾ ਹਾਂ, ਪਰ ਗੁਰਲੀਨ ਨੇ ਮੈਨੂੰ ਮਨਾ ਕਰਤਾ। ਤੇ ਬਾਅਦ ਚ ਮੈਂ ਵੀ ਗੱਲ ਸੋਚੀ ਵੀ ਅਜੇ ਤੱਤੇ ਘਾਅ ਨਾ ਕਰੀਏ, ਉਹ ਵਿਚਾਰਾ ਪਰਦੇਸਾਂ 'ਚ ਇਕੱਲਾ ਬੈਠਾ ਵਾ ਤੇ ਉਹਨੇ ਕਹਿਣਾ ਪਤਾ ਨਹੀਂ ਪਿੱਛੇ ਕੀ ਹੋ ਗਿਆ ਵਾ।
ਪਰ ਨਹੀਂ ਲਵ, ਤੁਸੀਂ ਗਲਤੀ ਕਰਨ ਡਏ ਹੋ। ਤੁਹਾਨੂੰ ਗੱਲ ਕਰਨੀ ਚਾਹੀਦੀ ਹੈ ਭਾਜੀ ਨਾਲ। ਇਕੱਲੇ ਭਾਜੀ ਨਾਲ ਕਰੀਂ, ਉੱਥੇ ਭਾਵੇਂ ਨਾ ਜਾ ਅਜੇ।
ਪਿੰਦਰ, ਮੈਂ ਨਾ ਵੀ ਥੋੜਾ ਜਿਹਾ ਇੱਕ ਵਾਰੀ ਉਹਨਾਂ ਨਾਲ ਗੱਲ ਹੋ ਜੇ ਵੀ ਉਹ ਚਾਹੁੰਦੇ ਕੀ ਆ, ਸਿਰ ਮੂੰਹ ਪਤਾ ਲੱਗੇ ਤੇ ਫੇਰ ਹੀ ਉਹ ਭਾਜੀ ਨੂੰ ਫੋਨ ਕਰੀਏ।
ਤੇ ਨਾਲੇ ਕਵਲ ਤਾਂ ਲੱਗਾ ਸਹੀ ਬਾਹਰ ਦਾ, ਅਜੇ ਬਣਿਆ ਨਹੀਂ ਕੰਮ?
ਉਹ ਪਿੰਦਰ, ਤੈਨੂੰ ਪਤਾ ਬਾਹਰ ਦੇ ਕੰਮ ਵੀ ਏਦਾਂ ਹੀ ਆ ਯਾਰ, ਬਣੇ ਤੇ ਭਾਵੇਂ ਮਹੀਨੇ 'ਚ ਬਣ ਜੇ ਤੇ ਨਾ ਬਣੇ ਤੇ ਭਾਵੇਂ ਸਾਲ 2 ਸਾਲ ਲੰਘ ਜੇ, ਟਾਈਮ ਏਦਾਂ ਹੀ ਵਿਅਰਥ ਹੋ ਜੇ। ਇਹ ਵੀ ਤੈਨੂੰ ਪਤਾ ਕਿਸਮਤ ਦਾ ਰੋਲ ਵੀ ਕਿਤੇ ਕਿਤੇ ਆਉਂਦਾ ਵਾ। ਕੰਮ ਇਕੱਲਾ ਆਪਣੇ ਹੱਥ ਵੱਸ ਨਹੀਂ ਹੁੰਦਾ, ਪਰਮਾਤਮਾ ਦੀ ਨਜ਼ਰ ਵੀ ਸਵੱਲੀ ਹੋਵੇ ਤੇ ਫੇਰ ਹੀ ਕੰਮ ਸਿਰੇ ਚੜ੍ਹਦੇ ਆ।
ਤੂੰ ਉਹਦੇ ਨਾਲ ਮੈਨੂੰ ਟੈਨਸ਼ਨ 'ਚ ਹੀ ਪਾਤਾ, ਪਤਾ ਨਹੀਂ ਸਾਡੀ ਭੈਣ ਨੇ ਕਿਹੜੇ ਮਾੜੇ ਕਰਮ ਕੀਤੇ ਨੇ।
ਭਰਾ, ਤੈਨੂੰ ਕੀ ਦੱਸਾਂ, ਤੂੰ ਹੁਣ ਭੂਆ ਨਾਲ ਨਾ ਜੇ ਕੋਈ ਗੱਲ ਕਰੀਂ ਏਦਾਂ ਦੀ। ਉਹ ਨਾ ਭੂਆ ਨਾਲ ਨੂੰ ਪੁੱਛੇ ਗਿੱਛੇ ਬਗੈਰ ਹੀ ਉਹਨਾਂ ਘਰ ਜਾ ਕੇ ਹੋਰ ਗੱਲ ਤੇ ਅੱਗੇ ਹੀ ਅੱਗੇ ਵਿਗੜੀ ਆ ਤੇ ਹੋਰ ਵਿਗੜ ਜੇ ਜ਼ਿਆਦਾ।
ਉਹ ਨਹੀਂ ਨਹੀਂ, ਮੈਂ ਇਹੋ ਜਿਹੀ ਗੱਲ ਕਰਨੀ ਨਹੀਂ ਤੇ।
ਆਹੋ।
ਪਰ ਚੱਲ ਕੋਈ ਨਹੀਂ, ਐਵੇਂ ਟੈਨਸ਼ਨ ਨਾ ਲਈਂ, ਜੇ ਕੋਈ ਗੱਲ ਹੋਏਗੀ ਨਾ ਤਾਂ ਮੈਨੂੰ ਦੱਸੀਂ, ਆਪਾਂ ਚੱਲ ਫਿਰਾਂਗੇ ਦੋਵੇਂ ਭਰਾ, ਕੋਈ ਗੱਲ ਨਹੀਂ ਆ।
ਪਿੰਦਰ,
ਪਹਿਲਾਂ ਨਾ ਇੱਕ ਵਾਰੀ ਭਾਜੀ ਨਾਲ ਗੱਲ ਕਰੀਏ, ਨਹੀਂ ਤਾਂ ਮੈਂ ਕਰਕੇ ਵੇਖਾਂ ਆਪਣੇ ਤਰਫੋਂ।
ਤੂੰ ਕਰਕੇ ਵੇਖਾਂ ਕਿ ਜੇ ਫਿਰ ਵੀ ਮੇਰੇ ਮੂੰਹੋਂ ਕੋਈ ਗੱਲ ਨਾ ਤੱਤੇ ਘਰ ਨਿਕਲ ਜੇ, ਤੂੰ ਕਰਕੇ ਵੇਖੀਂ ਨਾ।
ਕਰਾਂਗਾ ਅੱਜ।
ਤੇਰੇ ਨਾਲ ਵੀ ਉਹਨਾਂ ਦਾ ਇੰਨਾ ਪ੍ਰੇਮ ਪਿਆਰ ਆ, ਤੈਨੂੰ ਪਤਾ।
ਨਹੀਂ, ਆਹੋ, ਇੱਕ ਦਿਨ ਆਇਆ ਸੀ ਫੋਨ। ਹਾਂ। ਤੇ ਉਦਣ ਗੱਲ ਥੋੜੀ ਜਿਹੀ ਹੋਈ ਸੀ। ਹਾਂ। ਅਸੀਂ ਨਾ ਕਿਤੇ ਜਾਣ ਡਏ ਹਾਂ ਤੇ ਮੁੜ ਕੇ ਬਸ ਏਦਾਂ ਹੀ ਘਰ ਦੇ ਰੁਝੇਵਿਆਂ ਚੋਂ ਨਿਕਲੇ ਨਹੀਂ ਜਾਂਦਾ।
ਤੇ ਬਾਕੀ ਕਵਲ ਨੇ ਇਹ ਦੱਸਿਆ ਵਾ ਵੀ ਭਾਜੀ ਨੇ ਕੋਈ ਗੱਲ ਨਹੀਂ ਕੀਤੀ।
ਅੱਛਾ।
ਭਾਜੀ ਦਾ ਵਿੱਚ ਕੋਈ ਰੋਲ ਨਹੀਂ ਆ, ਬਸ ਮਗਰੋਂ ਹੀ ਆ ਜੋ ਕੁਝ ਵੀ ਆ।
ਹਾਏ, ਕਿੰਨਾ ਹੀ ਟਾਈਮ ਹੋ ਗਿਆ ਵਾ, ਪਿੰਦਰ ਹਾਲੇ ਤੱਕ ਆਏ ਹੀ ਨਹੀਂ ਆ। ਪਤਾ ਨਹੀਂ ਉੱਥੇ ਕੀ ਗੱਲ ਹੋਈ ਹੋਊਗੀ। ਮੈਨੂੰ ਤੇ ਬੜੀ ਟੈਨਸ਼ਨ ਹੋਣ ਡਈ ਏ। ਸਗੋਂ ਮੈਂ ਵੀ ਉੱਥੇ ਹੁੰਦੀ ਨਾ ਤੇ ਮੈਨੂੰ ਵੀ ਸਾਰੀ ਗੱਲ ਦਾ ਪਤਾ ਲੱਗ ਜਾਣਾ ਸੀ। ਹੁਣ ਘਰ ਬੈਠਿਆਂ ਮੈਨੂੰ ਹੋਣ ਡਿਆ ਪਤਾ ਨਹੀਂ ਅਗਲਿਆਂ ਨੇ ਘਰ ਵੜਨ ਵੀ ਦਿੱਤਾ ਹੋਊਗਾ ਕਿ ਨਹੀਂ। ਇੱਕ ਵਾਰੀ ਫੋਨ ਕਰਕੇ ਪੁੱਛਦੀ ਆ ਵੀ ਕੀ ਗੱਲ ਹੋਈ, ਤੁਸੀਂ ਹਾਲੇ ਤੱਕ ਆਏ ਕਿਉਂ ਨਹੀਂ ਆ?
ਲੈ, ਨਵਦੀਪ ਦਾ ਫੋਨ ਆ ਗਿਆ, ਨਾ ਪੁੱਛਣਾ ਵੀ ਕਿੱਥੇ ਆ।
ਤੇ ਲੈ ਫਿਰ ਕੀ, ਉਹਨਾਂ ਨੂੰ ਦੱਸ ਦੇ ਵੀ ਲਵ ਹੋਣਾਂ ਕੋਲ।
ਹੈਲੋ।
ਹੈਲੋ ਪਿੰਦਰ, ਕਿੱਥੇ ਹੋ ਤੁਸੀਂ? ਮੈਨੂੰ ਫੋਨ ਕਰਕੇ ਕੁਝ ਦੱਸਿਆ ਹੀ ਨਹੀਂ ਆ ਵੀ ਕੀ ਤੁਹਾਡੀ ਗੱਲਬਾਤ ਹੋਈ ਆ। ਤੇ ਮੈਨੂੰ ਦੱਸੋ, ਭੂਆ ਮੰਨ ਗਏ ਨੇ?
ਨਵਦੀਪ, ਤੈਨੂੰ ਨਾ ਮੈਂ ਬਾਅਦ ਚ ਦੱਸਦਾ ਸਾਰੀ ਗੱਲ, ਮੈਂ ਕਿਤੇ ਬੈਠਾ ਵਾਂ।
ਕਿਤੇ ਤੁਸੀਂ ਕਿੱਥੇ ਬੈਠੇ ਹੋ? ਤੁਹਾਨੂੰ ਘਰੋਂ ਭੂਆ ਕੋਲ ਘਲਾਇਆ ਵਾ ਤੇ ਤੁਸੀਂ ਹੋਰ ਕਿੱਥੇ ਜਾ ਕੇ ਬਹਿ ਗਏ ਹੋ? ਉਹਨਾਂ ਨਾਲ ਗੱਲ ਕਰਨੀ ਸੀ ਨਾ ਜੋ ਵੀ ਕਰਨੀ ਤੁਸੀਂ।
ਨਵਦੀਪ, ਜਦੋਂ ਮੈਂ ਤੈਨੂੰ ਕਿਹਾ ਵੀ ਮੈਂ ਆਣ ਕੇ ਦੱਸਦਾ ਵਾਂ, ਤੂੰ ਫੋਨ ਕੱਟ।
ਹਾਏ ਹਾਏ, ਇਹ ਤੇ ਗੁੱਸੇ 'ਚ ਹੀ ਬੜੇ ਨੇ। ਮੈਂ ਸਗੋਂ ਫੋਨ ਕਰਕੇ ਆਖਣ ਡਈ ਆ ਵੀ ਪੁੱਛਦੀ ਆ ਵੀ ਕੀ ਗੱਲ ਹੋਈ ਉੱਥੇ, ਤੇ ਉਹਨਾਂ ਦਾ ਗੁੱਸਾ ਮੇਰੇ ਤੇ ਕੱਢੀ ਜਾਂਦੇ। ਹੋ ਸਕਦਾ ਭੂਆ ਦੇ ਨੂੰਹ ਪੁੱਤ ਨੇ ਕੋਈ ਗੱਲ ਕਰਤੀ ਹੋਏ ਇਹਨਾਂ ਨੂੰ, ਤੇ ਕਿਤੇ ਇਹਨਾਂ ਨੇ ਨਾ ਗਾੜੀਓਂ ਕੁਝ ਕਹਿਤਾ ਹੋਏ। ਮੈਨੂੰ ਤੇ ਇਹੋ ਗੱਲ ਦਾ ਡਰ ਲੱਗਣ ਡਿਆ ਵਾ, ਇਹ ਨਾ ਹੋਏ ਗੱਲ ਬਣਦੀ ਬਣਦੀ ਵਿਗੜ ਜੇ। ਤੇ ਜੇ ਮੰਨ ਲਓ ਉਹਨਾਂ ਨੇ ਵੀ ਜਵਾਬ ਦੇਤਾ ਹੋਇਆ, ਫੇਰ ਅਸੀਂ ਕਿਹੜੇ ਰਾਹ ਤੁਰਾਂਗੇ? ਆਪਣੇ ਵੱਲੋਂ ਤੇ ਅਸੀਂ ਚੰਗਾ ਹੀ ਸੋਚਣ ਡਏ, ਅਸੀਂ ਕਿਹੜਾ ਮਾੜਾ ਕਰਨ ਡਏ ਆ ਵੀ ਚੱਲ ਕਿਸੇ ਨਾ ਕਿਸੇ ਤਰੀਕੇ ਨਾਲ ਮੰਮੀ ਨੂੰ ਠੋਕਰ ਵੱਜੇ ਤੇ ਇਹਨਾਂ ਨੂੰ ਸਮਝ ਲੱਗੇ। ਮੈਨੂੰ ਤੇ ਹੁਣ ਕੁਝ ਸਮਝ ਨਹੀਂ ਲੱਗਣ ਡਈ ਵੀ ਕੀ ਗੱਲ ਹੋਈ ਹੋਊਗੀ ਉੱਥੇ। ਬੰਦਾ ਜਿੱਥੇ ਗਿਆ ਉਹਨਾਂ ਕੋਲ ਜਾਂਦਾ, ਉਹਨਾਂ ਦੇ ਤਰਲੇ ਮਿੰਨਤ ਕਰਦਾ, ਹੋਰ ਕਿਸੇ ਕੋਲ ਜਾ ਕੇ ਤੇ ਬਹਿ ਗਏ ਨੇ। ਜਾਂ ਮੈਨੂੰ ਦੱਸ ਹੀ ਦਿੰਦੇ, ਮੈਨੂੰ ਇੰਨੀ ਟੈਨਸ਼ਨ ਤਾਂ ਨਾ ਹੁੰਦੀ। ਉੱਤੋਂ ਇੱਕ ਮੰਮੀ ਆ, ਬਾਰ-ਬਾਰ ਪੁੱਛੀ ਜਾਂਦੇ ਆ ਕਿ ਪਿੰਦਰ ਕਿੱਥੇ ਆ, ਪਿੰਦਰ ਕਿੱਥੇ। ਮੈਂ ਹੁਣ ਤੁਹਾਨੂੰ ਕੀ ਦੱਸਾਂ, ਤੁਹਾਡੇ ਕਰਕੇ ਸਾਰਾ ਕੁਝ ਹੋਣ ਡਿਆ ਵਾ। ਜੇ ਤੁਸੀਂ ਚੰਗੇ ਹੁੰਦੇ ਨਾ ਤੇ ਇੱਥੋਂ ਤੱਕ ਗੱਲ ਪਹੁੰਚਣੀ ਨਹੀਂ ਸੀ।
ਲਵ, ਚੱਲ ਦੇ ਛੁੱਟੀਆਂ ਤੇ ਚੱਲੀਏ ਹੁਣ।
ਓ ਯਾਰ, ਜਾਣਾ ਕਿੱਥੇ ਆ? ਫੁਲਕਾ ਹੋਣ ਲੱਗਾ ਤਿਆਰ, ਫੁਲਕਾ ਤੇ ਛਕੋ।
ਲਵ, ਜੇ ਸੱਚ ਪੁੱਛਣਾ, ਮੈਂ ਰੋਟੀ ਘਰੋਂ ਖਾ ਕੇ ਤੁਰਿਆ ਹਾਂ।
ਤੇ ਚੱਲ ਠੀਕ ਆ, ਰੋਟੀ ਨਾ ਖਾਈਂ ਤੇ ਸ਼ਾਮ ਨੂੰ ਚੱਲ ਜੀਂ, ਏਡੀ ਕਿਹੜੀ ਕਾਹਲੀ ਆ?
ਉਹ ਨਹੀਂ, ਚੱਲੀਏ ਬਸ। ਮੈਂ ਨਾ ਮੰਮੀ ਹੁਣਾਂ ਨੂੰ ਦੱਸ ਕੇ ਨਹੀਂ ਆਇਆ ਘਰ, ਨਵਦੀਪ ਨੂੰ ਕੱਲੀ ਨੂੰ ਪਤਾ ਸੀ।
ਲੈ ਯਾਰ, ਆ ਵੀ ਇੱਕ ਤੇ ਤੂੰ ਕਾਹਲੀ ਬੜੀ ਪੈਂਦਾ, ਜਦੋਂ ਵੀ ਤੈਨੂੰ ਨਾ ਪਿੱਛੇ ਦਾ ਬੜਾ ਧਿਆਨ ਰਹਿੰਦਾ।
ਹੁਣ ਤੂੰ ਜਾਣ ਦੇ, ਫੇਰ ਸਹੀ ਕਿਤੇ। ਤੇ ਆਇਓ ਤੁਸੀਂ ਵੀ।
ਠੀਕ ਹੈ।
ਸਬਜ਼ੀ ਤੇ ਬਣ ਜੇ। ਲਵ।
ਹਾਂਜੀ, ਦੱਸੋ।
ਮੈਂ ਤੇ ਰੋਟੀ ਬਣਾਉਣ ਡਈ ਤੇ ਪਿੰਦਰ ਭਾਜੀ ਤੁਰ ਵੀ ਪਏ ਆ।
ਉਹ ਮੈਂ ਤਾਂ ਉਹਨੂੰ ਡੱਕਿਆ ਸੀ, ਆਂਦਾ ਮੈਨੂੰ ਛੇਤੀ ਆ, ਤੇ ਨਾਲੇ ਫਿਰ ਪਿੱਛੋਂ ਨਾ ਵੀ ਫੋਨ ਡਈ ਕਰਨਾ।
ਚੱਲ ਕੋਈ ਗੱਲ ਨਹੀਂ, 10 ਮਿੰਟ ਹੋਰ ਲੱਗ ਜਾਂਦੇ, ਰੋਟੀ ਖਾ ਜਾਂਦੇ।
ਉਹ ਆਖਿਆ ਉਹਨੂੰ, ਪਰ ਆਂਦਾ ਵੀ ਨਹੀਂ, ਮੈਨੂੰ ਅਜੇ ਭੁੱਖ ਨਹੀਂ ਆ, ਫਿਰ ਕੀ ਕਰਦਾ ਮੈਂ।
ਤਾਂ ਆਏ ਕਿਹੜੇ ਕੰਮ ਹੀ?
ਕੰਮ ਕੋਈ ਨਹੀਂ, ਵਿਚਾਰਾ ਕੰਮ ਸਾਡੇ ਲਈ ਭੱਜਣ ਦੌੜਨ ਡਿਆ ਅੱਗੇ।
ਭੱਜਾ ਫਿਰਨ ਡਿਆ ਹੋਊਗਾ ਤੇ ਆਪਣੇ ਕੰਮਾਂ ਲਈ, ਸਾਡੇ ਲਈ ਕੀ ਕਰਨ ਡਿਆ ਉਹ?
ਉਹ ਸਾਡੇ ਲਈ ਵਿਚਾਰਾ ਡਿਆ ਵਾ ਉਹ।
ਸਾਡੇ ਲਈ ਕੀ ਕਰਨ ਡਿਆ ਵਾ ਉਹ?
ਗੱਲ ਸੁਣ, ਗੱਲ ਸੁਣੋਗੇ ਮੇਰੀ ਅੱਗੋਂ ਤੇ ਤਾਂ ਤੁਹਾਨੂੰ ਮੈਂ ਦੱਸਾਂਗਾ। ਪਿੰਦਰ ਗਿਆ ਸੀ ਆਪਣੀ ਭੂਆ ਵੱਲ ਵੀ ਉਹ ਵੀ ਆਪਣਾ ਆਣ ਕੇ ਹਿੱਸਾ ਮੰਗਣ, ਤੇ ਫੇਰ ਹੀ ਪਿੰਦਰ ਆਂਦਾ ਸੀ ਮੇਰੀ ਮੰਮੀ ਨੂੰ ਸਮਝ ਲੱਗੇਗੀ ਤੇ ਤਾਂ ਵੀ ਸਾਰਾ ਕੁਝ ਸੈੱਟ ਹੋਊਗਾ, ਵੀ ਜਦੋਂ ਕਿਸੇ ਦੇ ਘਰ ਨੂੰ ਖਿੱਚੀਏ ਤੇ ਆਪਣੇ ਨੂੰ ਖਿੱਚ ਪੈਂਦੀ ਹੈ ਤੇ ਪੀੜ ਕੀ ਮਹਿਸੂਸ ਹੁੰਦੀ ਹੈਗੀ ਆ।
ਤੇ ਹੁਣ ਭੂਆ ਮਿਲ ਪਈ ਸੀ ਪਿੰਦਰ ਦੀ?
ਇਹ ਉਹਦਾ ਸਾਰਾ ਅੱਗੋਂ ਪੰਗਾ ਵਾ। ਕਹਿੰਦੇ ਆ ਨਾ ਵੀ ਜਦੋਂ ਇੱਕ ਅੜਚਨ ਪਈ ਹੋਏ ਤੇ ਅੱਗੇ 10 ਟੋਏ ਹੋਰ ਦਿਸਦੇ ਆ। ਉਹ ਵਿਚਾਰਾ ਪਤਾ ਕਰਕੇ ਆਇਆ ਸੀ ਤੇ ਉੱਥੋਂ ਕਿਤੇ ਪਿੰਡ ਵਾਲਿਆਂ ਦੱਸਿਆ ਵੀ ਇਹਨਾਂ ਦੀ ਪੈਲੀ ਰੋਡ 'ਚ ਆ ਗਈ ਸੀ ਤੇ ਇੱਥੋਂ ਵੇਚ ਵੱਟ ਕੇ ਤੇ ਉਹ ਗਾਂਹ ਕਿਤੇ ਚਲ ਗਏ ਆ।
ਤੇ ਹੁਣ ਫਿਰ ਪਤਾ ਨਹੀਂ ਲੱਗਾ ਉਹਨਾਂ ਦਾ?
ਯਾਰ, ਹੁਣ ਪਤਾ ਏਡੀ ਛੇਤੀ ਥੋੜਾ ਜਿਹਾ ਕੰਮਾਂ ਦਾ ਲੱਗਦਾ ਵਾ। ਤੈਨੂੰ ਪਤਾ ਹੀ ਆ ਵੀ ਲੱਗ ਤੇ ਜਾਊਗਾ, ਪਰ ਹੁਣ ਵੇਹਨਾ ਮੈਂ ਕਿਸੇ ਦਿਨ ਮੈਂ ਵੀ ਟਾਈਮ ਇੱਧਰੋਂ ਫ੍ਰੀ ਹੁੰਨਾ ਵਾ ਤੇ ਦੋਵੇਂ ਜਾਣੇ ਆਸੇ-ਪਾਸੇ ਪਤਾ ਕਰਕੇ ਆਉਂਦੇ ਆ, ਸ਼ਾਇਦ ਕੋਈ ਸੂਹ ਸੁਰਾਗ ਨਿਕਲ ਹੀ ਆਵੇ ਤੇ ਪਤਾ ਲੱਗ ਜੇ।
ਤੁਸੀਂ ਨਾ ਇਹਨਾਂ ਦੀਆਂ ਗੱਲਾਂ 'ਚ ਆਓ, ਕੀ ਪਤਾ ਕਿੱਥੋਂ ਆਇਆ ਤੇ ਉਦਾਂ ਹੀ ਉਹ ਆ ਗਿਆ ਹੋਏ ਤੇ ਤੁਸੀਂ ਉਹਨਾਂ ਦੀਆਂ ਗੱਲਾਂ ਵਿੱਚ ਆ ਜਾਂਦੇ ਹੋ। ਜਿੱਦਣ ਦੇਣਗੇ ਨਾ ਉਦਣ ਹੀ ਆ, ਮੈਨੂੰ ਨਹੀਂ ਉਹਨਾਂ ਤੇ ਯਕੀਨ ਹੈਗਾ।
ਉਹ ਚੱਲ ਯਾਰ, ਕਿਸੇ ਤੇ ਵਿਸ਼ਵਾਸ ਵੀ ਕਰਨਾ ਪੈਂਦਾ ਵਾ, ਤੇ ਨਾਲੇ ਮੈਨੂੰ ਪਤਾ ਪਿੰਦਰ ਇੰਨਾ ਝੂਠ ਨਹੀਂ ਮਾਰ ਸਕਦਾ ਹੈਗਾ। ਉਹ ਏਦਾਂ ਦੀ ਗੱਲ ਕਰੇ।
ਆਹੋ ਗੱਲਾਂ 'ਚ ਤੇ ਅੱਗੇ ਤੁਸੀਂ ਡੁੱਬੇ ਹੋ।
ਉਹ ਯਾਰ
ਅੱਗੇ ਭੂਆ ਤੇ ਵੀ ਇੰਨਾ ਯਕੀਨ ਕੀਤਾ ਸੀ।
ਐਡੀ ਵੱਡੀ ਗੱਲ ਕੋਈ ਐਵੇਂ ਥੋੜਾ ਕਹਿ ਸਕਦਾ ਕਿ ਮੈਂ ਆਪਣੀ ਭੂਆ ਦਾ ਪਤਾ ਕਰਨ ਗਿਆ ਜੇ। ਇਹ ਝੂਠ ਦਾ ਵੀ ਕੋਈ ਹੱਦ ਹੁੰਦੀ ਹੈ। ਉਹ ਏਦਾਂ ਥੋੜਾ ਵੀ ਝੂਠ ਐਵੇਂ ਗੱਲਾਂ ਬਣਾ ਕੇ ਹਵਾ 'ਚ ਕਰੀ ਜਾਂਦਾ ਸੀ। ਮੈਨੂੰ ਪਤਾ ਉਹ ਜੋ ਡਿਆ ਸੀ ਸੱਚ ਕਹਿਣ ਡਿਆ ਸੀ।
ਮਾਂ ਕਿਹੜੀ ਦਾ ਪੁੱਤ ਆ, ਉਹ ਨੀ ਕਿਤੇ ਸਾਨੂੰ ਵਾਰੇ ਆਉਣ ਦਿੰਦੀ ਤੇ ਇਹਨੇ ਵਾਰੇ ਆਉਣ ਦੇਣਾ ਸੀ? ਇੰਨਾ ਪਤਾ ਵਾ ਵੀ ਰੋਡ 'ਚ ਜ਼ਮੀਨ ਆ ਗਈ ਆ ਤੇ ਇਹ ਨੀ ਪਤਾ ਵੀ ਉਹ ਕਿੱਥੇ ਗਏ ਨੇ। ਲਾਗੇ ਬੰਨੇ ਵਾਲੇ ਤੇ ਨਹੀਂ ਚਲ ਗਏ ਸਾਰੇ ਹੀ?
ਉਹ ਭਰਾ, ਤੇਰੇ ਨਾਲ ਕਿਹੜਾ ਬਹਿਸ ਏ, ਤੂੰ ਤਾਂ ਅੱਗੋਂ ਗੱਲ ਜਿਹੜੀ ਹੈ ਪੀਣ ਪਾ ਕੇ ਬਹਿ ਜਾਂਦੀ ਆ, ਹੋਰ ਦੀ ਹੋਰ ਲੈ ਜੇ ਉਹ ਵਿਚਾਰਾ ਆ ਹੀ ਗਿਆ ਤੇ ਕੀ ਹੋ ਗਿਆ ਜੇ ਗੱਲ ਕਰ ਗਿਆ ਵਾ?
ਕਿਹੜੀ ਗੱਲ ਆ?
ਅਸੀਂ ਉਹਨੂੰ ਪੁੱਛਣ ਥੋੜਾ ਗਏ ਆ ਜਾ ਕੇ ਵੀ ਸਾਨੂੰ ਦੱਸ ਕੀ ਬਣ ਡਿਆ ਕੀ ਨਹੀਂ। ਉਹ ਆਪ ਹੀ ਦੱਸਣ ਆਇਆ ਘਰ, ਝੂਠ ਥੋੜਾ ਮਾਰਨ ਆਇਆ।
ਆ ਭਾਵੇਂ 100 ਵਾਰੀ ਆਏ, ਮੈਂ ਉਹ ਗੱਲ ਨਹੀਂ ਕਰਦੀ, ਪਰ ਮੈਂ ਜਦੋਂ ਝੂਠੇ ਲਾਰੇ ਲਾਉਂਦੇ ਆ ਨਾ, ਹੁੰਦੀਆਂ ਜ਼ਮੀਨਾਂ ਸਾਡੇ ਨਾਲ ਕਰਨ ਡਏ ਆ, ਤੁਹਾਡੀ ਪੈਲੀ ਤੁਹਾਨੂੰ ਹੀ ਦੇਣੀ ਆ, ਜਿੱਦਣ ਦੇਣਗੇ ਤੇ ਉਦਣ ਹੀ ਆ। ਤੁਸੀਂ ਫੇਰ ਉਹਨਾਂ ਦੀਆਂ ਗੱਲਾਂ 'ਚ ਆ ਗਏ, ਮੈਂ ਨਹੀਂ ਆਉਂਦੀ।
ਜਿਹੜਾ ਸਾਡਾ ਹੱਕ ਆ ਨਾ, ਉਹ ਸਾਡੇ ਕੋਲ ਹੀ ਰਹਿਣਾ ਵਾ, ਤੇ ਨਾਲੇ ਜ਼ਮੀਨ ਸਾਡੇ ਕੋਲ ਹੀ ਵਗਣ ਡਈ ਆ, ਉਹ ਕਿਹੜਾ ਵੀ ਆਣ ਕੇ ਉਹ ਵਾਹੁਣ ਡਏ ਆ। ਤੇ ਬਾਕੀ ਇਹ ਆ ਵੀ ਜੇ ਉਹ ਕਹਿਣ ਡਿਆ ਤੇ ਸ਼ਾਇਦ ਕੋਈ ਮਸਲਾ ਹੱਲ ਹੋ ਜਾਏਗਾ, ਤੇ ਇਹ ਚ ਮਾੜਾ ਵੀ ਕੀ ਆ? ਨਾਲੇ ਉਹਨਾਂ ਦੀ ਰਿਸ਼ਤੇਦਾਰੀ ਫੇਰ ਜੁੜ ਜਾਏਗੀ ਤੇ ਨਾਲੇ ਸਾਡਾ ਮਸਲਾ ਹੱਲ ਹੋ ਜਾਊਗਾ। ਕੋਈ ਪਤਾ ਹੁੰਦਾ ਕਿਸੇ ਵੇਲੇ ਆਪਣੇ ਦੀ ਗੱਲ ਨਹੀਂ ਸਮਝ ਲੱਗਦੀ ਹੁੰਦੀ, ਕਿਸੇ ਦੇ ਠੇਡਾ ਮਾਰਿਆ ਫੇਰ ਸਮਝ ਲੱਗਦੀ ਆ ਵੀ ਕਿੱਥੇ ਆਪਾਂ ਗਲਤ ਆ ਤੇ ਅਗਲਾ ਸਹੀ ਸੀ।
ਕੋਈ ਗੱਲ ਨਹੀਂ, ਜਿੱਦਣ ਵਾਹੁਣਗੇ ਨਾ ਤੁਹਾਨੂੰ ਲੱਗ ਜਾਏਗਾ ਪਤਾ, ਭੂਆ ਦੇ ਬਣੇ ਚੇਲੇ।
ਮੰਮੀ ਕਿੱਥੇ ਆ?
ਮੰਮੀ ਹਵੇਲੀ ਵੱਲ ਗਏ ਨੇ। ਜਦੋਂ ਦੇ ਤੁਸੀਂ ਗਏ ਹੋ ਨਾ ਘਰੋਂ, ਉਦੋਂ ਦਾ ਮੈਨੂੰ ਉਹਨਾਂ ਨੇ ਟਿਕਣ ਨਹੀਂ ਦਿੱਤਾ। ਤੁਹਾਡੇ ਵੱਲੋਂ ਪੁੱਛੀ ਜਾਂਦੇ ਸੀ ਕਿ ਪਿੰਦਰ ਕਿੱਥੇ ਗਿਆ ਵਾ, ਪਿੰਦਰ ਕਿੱਥੇ ਗਿਆ ਵਾ। ਤੇ ਜੇ ਮੈਂ ਤੁਹਾਨੂੰ ਫੋਨ ਕੀਤਾ ਸੀ ਤੇ ਤੁਸੀਂ ਗਾੜੀਓਂ ਮੈਨੂੰ ਪੈ ਹੀ ਗਏ। ਨਹੀਂ, ਚਾਰ ਚੁਫੇਰੇ ਝਿੜਕਾਂ ਖਾਣ ਨੂੰ ਮੈਂ ਹੀ ਰੱਖੀ ਆ ਕਿ ਮੰਮੀ ਕੋਲੋਂ ਵੀ ਮੈਂ ਗੱਲਾਂ ਸੁਣਾਂ ਤੇ ਤੁਹਾਡੇ ਕੋਲੋਂ ਵੀ ਸੁਣਾਂ?
ਮੈਂ ਨਵਦੀਪ ਤੈਨੂੰ ਕੋਈ ਮਾੜੀ ਗੱਲ ਕੀਤੀ ਸੀ? ਮੈਂ ਕਿਹਾ ਤੈਨੂੰ ਮੈਂ ਆਣ ਕੇ ਦੱਸਦਾ ਵਾਂ।
ਤੇ ਮੈਨੂੰ ਤੁਹਾਡੀ ਟੈਨਸ਼ਨ ਹੋਣ ਡਈ ਤੇ ਮੈਂ ਤਾਂ ਹੀ ਤੁਹਾਨੂੰ ਫੋਨ ਕੀਤਾ ਸੀ ਵੀ ਪਿੰਦਰ ਉੱਥੇ ਕੀ ਗੱਲਬਾਤ ਹੋਈ ਆ। ਚਲੋ ਫਿਰ ਹੁਣ ਹੀ ਮੈਨੂੰ ਦੱਸ ਦਿਓ ਵੀ ਕੀ ਬਣਿਆ ਉੱਥੇ।
ਮੈਂ ਉੱਥੇ ਲੜਨ ਗਿਆ ਹਾਂ, ਦੱਸ ਭਲਾ?
ਉਹ ਦੱਸੋ ਉੱਥੇ ਕੀ ਗੱਲ ਹੋਈ ਆ?
ਕੁਝ ਵੀ ਨਹੀਂ ਹੋਇਆ।
ਹਾਏ ਹਾਏ, ਇੰਨਾ ਟਾਈਮ ਫਿਰ ਕਿੱਥੇ ਲਾ ਆਏ ਹੋ ਜੇ ਕੁਝ ਵੀ ਨਹੀਂ ਹੋਇਆ ਤੇ?
ਟਾਈਮ ਤੇ ਲੱਗ ਗਿਆ ਮੇਰਾ ਲਵ ਹੁਣਾਂ ਕੋਲ, ਭੂਆ ਦੇ ਪਿੰਡ ਗਿਆ ਵਾਂ, ਉਹ ਤੇ ਉੱਥੇ ਹੈ ਹੀ ਨਹੀਂ ਆ। ਉਹਨਾਂ ਦੀ ਆ ਗਈ ਪੈਲੀ ਰੋਡ 'ਚ, ਉਹ ਤੇ ਚਲ ਗਏ ਨੇ ਇੱਥੋਂ। ਤੇ ਮੈਂ ਪੁੱਛਿਆ ਗਿੱਛਿਆ ਲਾਗੋ ਚਾਗੋ ਤੇ ਉਦਾਂ ਦੱਸਿਆ ਕਿਸੇ ਨੇ ਨਹੀਂ ਵੀ ਹੁਣ ਹੈ ਕਿੱਥੇ ਨੇ।
ਹਾਏ ਹਾਏ, ਐਡੀ ਗੱਲ ਪਿੰਡ 'ਚ ਕਿਸੇ ਨੂੰ ਪਤਾ ਹੀ ਨਹੀਂ ਵੀ ਉਹ ਕਿੱਥੇ ਚਲ ਗਏ ਆ।
ਮੈਂ ਦੋ ਚੌਂ ਜਣਿਆਂ ਨੂੰ ਪੁੱਛਿਆ ਸੀ ਤੇ ਹੁਣ ਮੈਂ ਸਾਰੇ ਪਿੰਡ 'ਚ ਥੋੜਾ ਢੰਡੋਰਾ ਫੇਰਨਾ ਸੀ। ਕਿਸੇ ਨੂੰ ਪਤਾ ਕੌਣ ਆ, ਕਿਸੇ ਨੂੰ ਨਹੀਂ ਪਤਾ ਵੀ ਇਹ ਕੌਣ ਆ। ਨਹੀਂ ਲੋਕੀ ਦੱਸਦੇ ਏਦਾਂ।
ਹਾਏ ਹਾਏ, ਦੱਸਦਾ ਕਿਉਂ ਨਹੀਂ ਆ? ਕਿਤੇ ਉਹ ਇੱਥੇ ਆਣ ਕੇ ਵੀ ਬਾਅਦ ਵਿੱਚ ਰਹਿਣ ਲੱਗੇ ਤੇ ਸ਼ੁਰੂ ਤੋਂ ਇੱਥੇ ਹੀ ਰਹਿੰਦੇ ਸੀ?
ਉਹ ਹੈ ਤੇ ਇੱਥੇ ਹੀ, ਹੁਣ ਕੀ ਪਤਾ ਸ਼ਹਿਰ 'ਚ ਚਲ ਗਏ ਨੇ ਜਾਂ ਹੋਰ ਕਿਤੇ ਆਪਣਾ ਪੈਲੀ ਲੈ ਲਈ ਹੈ ਜਾਂ ਪਿੰਡ 'ਚ ਨੇ ਕਿਤੇ। ਇਹ ਤੇ ਹੁਣ ਇਹ ਆ ਵੀ ਟਾਈਮ ਲੱਗਣਾ, ਫਿਰ ਪਤਾ ਲੱਗਣਾ ਵੀ ਉਹ ਹੈ ਕਿੱਥੇ ਨੇ।
ਤੇ ਹੁਣ ਫਿਰ ਕੀ ਕਰਾਂਗੇ?
ਕਰਨਾ ਕੀ ਹੈ ਹੁਣ? ਅੱਜ ਤੇ ਸਾਰਾ ਕੰਮ ਹੋਣਾ ਨਹੀਂ। ਫਿਰ ਮੈਂ ਕਿਹਾ ਚੱਲ ਆਉਂਦੇ ਆਉਂਦੇ ਲਵ ਹੁਣਾਂ ਕੋਲ ਹੋ ਆਉਣਾ ਵਾਂ। ਉਦਾਂ ਮੈਂ ਲਵ ਨਾਲ ਕੀਤੀ ਸੀ ਗੱਲ, ਪਰ ਇੱਕ ਮੁੰਡਾ ਹੈਗਾ ਵਾ ਲਵ ਦਾ ਵਾਕਫ ਉਸੇ ਪਿੰਡ ਦਾ। ਤੇ ਹੁਣ ਮੈਂ ਕਿਹਾ ਵੀ ਨਾ ਕਿਸੇ ਦਿਨ ਨਾ ਲਵ ਨੂੰ ਖੜਨਾ ਨਾਲ, ਤੇ ਦੋਵੇਂ ਜਣੇ ਜਾਵਾਂਗੇ ਉੱਥੇ, ਪੁੱਛ ਗਿੱਛ ਕਰਕੇ ਤੇ ਲੱਭ ਹੀ ਜਾਣਾ ਵਾ। ਐਡੀ ਗੱਲ ਥੋੜਾ ਵਾ ਵੀ ਇੱਥੋਂ ਕਿਤੇ ਉਹਨਾਂ ਬਾਹਰ ਹੀ ਚੱਲ ਜਾਣਾ ਵਾ।
ਉਹ ਕੋਈ ਪਤਾ ਵੀ ਨਹੀਂ ਹੁੰਦਾ ਕਿਸੇ ਦਾ, ਜਾ ਵੀ ਸਕਦੇ ਨੇ ਬਾਹਰ, ਬਥੇਰੀ ਦੁਨੀਆ ਜਾਂਦੀ ਹੈ।
ਉਹ ਤੇ ਤੇਰੀ ਗੱਲ ਸਹੀ ਹੈ, ਪਰ ਹਜੇ ਉਹਨਾਂ ਨੂੰ ਥੋੜਾ ਟਾਈਮ ਹੋਇਆ ਇੱਥੋਂ ਗਿਆ ਨੂੰ।
ਅੱਛਾ, ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਪੁੱਛ ਕੇ ਵੇਖ ਲਿਓ ਭਾਜੀ ਦੇ ਨਾਲ ਗੱਲ ਕਰਕੇ।
ਤੇ ਹੁਣ ਮੰਮੀ ਨੂੰ ਕੀ ਕਹੂੰਗਾ?
ਮੰਮੀ ਨੂੰ ਤੁਸੀਂ ਕੀ ਕਹਿਣਾ ਵਾ? ਲਾ ਦਿਓ ਕੋਈ ਹੁਣ ਬਹਾਨਾ ਤੇ।
ਤੂੰ ਓਦਾਂ ਕੀ ਕਿਹਾ ਵੀ ਕਿੱਥੇ ਗਏ ਆ?
ਮੈਂ ਕਿਹਾ ਮੈਨੂੰ ਆਪ ਨਹੀਂ ਦੱਸ ਕੇ ਗਏ, ਮੈਂ ਤੇ ਆਹ ਗੱਲ ਕਹੀ ਸੀ।
ਤੂੰ ਹੋਰ ਕੋਈ ਪੱਜ ਲਾ ਛੱਡਣਾ ਵੀ ਇੱਥੇ ਕਿਸੇ ਨਾਲ ਗਿਆ, ਕੋਈ ਚਾਚੇ ਤਾਏ ਨਾਲ, ਪਰ ਇਹ ਵੀ ਡਰ ਸੀ ਨਾ, ਉਹਨਾਂ ਉਹਦੇ ਵੱਲ ਚੱਲ ਜਾਣਾ ਸੀ।
ਤੇ ਜਿਹਦੇ ਨਾਲ ਜਿਹਦਾ ਵੀ ਮੈਂ ਨਾਂ ਲੈਂਦੀ, ਅਗਲਿਆਂ ਨੇ ਉਹਨਾਂ ਦੇ ਘਰ ਚੱਲ ਜਾਣਾ ਸੀ।
ਚੱਲ ਛੱਡ ਪਰਾਂ, ਮੈਂ ਕੱਪੜੇ ਲਾਹਵਾਂ ਤੇ ਵੇਖਾਂ ਜਾ ਕੇ ਕੰਮ ਕਾਰ। ਟੈਨਸ਼ਨ ਹੋਰ ਹੀ ਤੇ ਹੋਰ ਇੱਕ ਪੈ ਗਈ ਏ।
ਆਪ ਕੁਝ ਸੋਚੀਦਾ ਵਾ ਤੇ ਹੋ ਕੁਝ ਜਾਂਦਾ ਵਾ।
ਤੇ ਹੋਰ।